ਏਵ ਆਸਾ ਮਹੱਲਾ ਪੰਜਵਾ ਨਿਕਟ ਜੀ ਕਹਿ ਸਦ ਹੀ ਸੰਗਾ ਕੁਦਰਤ ਵਰਤੇ ਰੂਪ ਅਰ ਰੰਗਾ ਕਰਹਿ ਨ ਝੁਰੈ ਨਾ ਮਨ ਰੋਵਨ ਹਾਰਾ ਅਵਨਾਸੀ ਅਵਗਤ ਅਗੋਚਰ ਸਦਾ ਸਲਾਮਤ ਖਸਮ ਹਮਾਰਾ ਰਹਾਉ ਤੇਰੇ ਦਾਸ ਰੇ ਕੋ ਕਿਸ ਕੀ ਕਾਣ ਜਿਸ ਕੀ ਮੀਰਾ ਰਾਖੇ ਆਣ ਜੋ ਲੋੜਾ ਪ੍ਰਭ ਕੀਆ ਅਜਾਤ ਤਿਸ ਲੋੜੇ ਕਉ ਕਿਸ ਕੀ ਤਾਤ ਵੇ ਮੁਹਤਾਜਾ ਵੀ ਪਰਵਾਹ ਨਾਨਕ ਦਾਸ ਕਹੋ ਗੁਰਵਾਹ ਆਸਾ ਮਹੱਲਾ 5 ਹਰ ਰਸ ਛੋੜ ਹੋਛੈ ਰਸ ਮਾਤਾ ਕਰਮਹਿ ਵਸਤ ਬਾਹਰ ਉਠ ਜਾਤਾ ਸੁਣੀ ਨਾ ਜਾਈ ਸੱਚ ਅੰਮ੍ਰਿਤ ਕਾਥਾ ਰਾਰ ਕਰਤ ਝੂਠੀ ਲਗ ਗਾਥਾ ਰਹਾਉ ਵਜਹੋ ਸਾਹਿਬ ਕਾ ਸੇਵ ਬੇਰਾਨੀ ਐਸੇ ਗੁਨਾ ਅਛਾਦੇ ਓ ਪ੍ਰਾਨੀ ਤਿਸ ਸਿਓ ਲੋਕ ਜੋ ਸਦ ਹੀ ਸੰਗੀ ਕਾਮ ਨਾ ਆਵੇ ਸੋ ਫਿਰ ਫਿਰ ਮੰਗੀ ਕਹੋ ਨਾਨਕ ਪ੍ਰਭ ਦੀਨ ਦਿਆਲਾ ਜਿਉ ਭਾਵੇ ਤਿਉ ਕਰ ਪ੍ਰਤਪਾਲਾ ਆਸਾ ਮਹੱਲਾ 5ਵਾਂ ਜੀ ਪ੍ਰਾਨ ਧਨ ਹਰ ਕੋ ਨਾਮ ਇਹਾ ਊਹਾ ਉਨ ਸੰਗ ਕਾਮ ਬਿਨ ਹਰ ਨਾਮ ਅਵਰ ਸਭ ਥੋਰਾ ਤ੍ਰਿਪਤ ਅਗਾਵੈ ਹਰ ਦਰਸ਼ਨ ਮਨ ਮੋਰਾ ਰਹਾਉ ਪਗਤ ਪੰਧਾਰ ਗੁਰਬਾਣੀ ਲਾਲ ਗਾਵਤ ਸੁਨਤ ਕਮਾਵਤ નિਹਾਲ ਚਰਨ ਕਮਲ ਸਿਓ ਲਾਗੋ ਮਾਨ ਸਤਗੁਰ ਤੂਠੈ ਕੀਨੋ ਦਾਨ ਨਾਨਕ ਕਉ ਗੁਰ ਦੀ ਖਿਆ ਦੀਨ ਪ੍ਰਭ ਅਬਨਾਸੀ ਘਟ ਘਟ ਚੀਨ ਆਸਾ ਮਹੱਲਾ ਪੰਜਵਾਂ ਅਨੰਦ ਬਨੋਦ ਪਰੇ ਪੁਰ ਧਾਰਿਆ ਆਪਣਾ ਕਾਰਜ ਆਪ ਸਵਾਰਿਆ ਪੂਰ ਸਮਗਰੀ ਪੂਰੇ ਠਾਕੁਰ ਕੀ ਭਰਪੂਰ ਧਾਰ ਰਹੀ ਸੋਭ ਜਾ ਕੀ ਰਹਾਉ ਨਾਮ ਨਿਧਾਨ ਜਾ ਕੀ ਨਿਰਮਲ ਸੋਏ ਆਪੇ ਕਰਤਾ ਅਵਰਨਾ ਕੋਈ ਜੀ ਜੰਤ ਸਭ ਤਾਂ ਕਹਿ ਹਾਥ ਰਬ ਰਹਿਆ ਪ੍ਰਭ ਸਭ ਕੈ ਸਾਥ ਪੂਰਾ ਗੁਰ ਪੂਰੀ ਬਣਤ ਬਣਾਈ ਨਾਨਕ ਭਗਤ ਮਿਲੀ ਵੜਿਆਈ ਆਸਾ ਮੁਹੱਲਾ ਪੰਜਵਾਂ ਗੁਰ ਕੈ ਸ਼ਬਦ ਬਣਾਵੋ ਏਹੋ ਮਨ ਗੁਰ ਕਾ ਦਰਸ਼ਨ ਸੱਚੋ ਹਰ ਧੰਨ ਉਤਮ ਮਤ ਮੇਰੇ ਹਿਰਦੈ ਤੂੰ ਆਉ ਧਿਆਵੋ ਗਾਵੋ ਗੁਣ ਗੋਵਿੰਦਾ ਆਤ ਪ੍ਰੀਤਮ ਮੋਹਿ ਲਾਗੇ ਨਾਉ ਰਹਾਉ ਤ੍ਰਿਪਤ ਅਗਾਵਨ ਸਾਚੈ ਨਾਏ 68 ਮੱਜਨ ਸੰਤ ਤੁਰਾਏ ਸਭ ਮੈਂ ਜਾਨੂ ਕਰਤਾ ਏਕ ਸਾਧ ਸੰਗਤ ਮਿਲ ਬੁੱਧ ਬਵੇਕ ਦਾਸ ਸਗਲ ਕਾ ਛੋੜ ਅਭਮਾਨ ਨਾਨਕ ਕਉ ਗੁਰਦੀਨੋ ਦਾਨ ਆਸਾ ਮਹੱਲਾ ਪੰਜਵਾਂ ਬੁੱਧ ਪ੍ਰਗਾਸ ਭਈ ਮਤ ਪੂਰੀ ਤਾਂ ਤੇ ਬਿਨਸੀ ਦੁਰਮਤ ਦੂਰੀ ਐਸੀ ਗੁਰਮਤ ਪਾਈ ਅਲੇ ਬੂੜਤ ਘੋਰ ਅੰਧ ਕੂਪ ਮੈਂ ਨਿਕਸਿਓ ਮੇਰੇ ਭਾਈ ਰੇ ਰਹਾਉ ਮਹਾ ਅਗਾਹਾ ਅਗਨ ਕਾ ਸਾਗਰ ਗੁਰਬੋਹਿਤ ਤਾਰੇ ਰਤਨਾਗਰ ਦੁੱਤਰ ਅੰਧ ਵਿਖਮ ਇਹ ਮਾਇਆ ਗੁਰਪੂਰੈ ਪ੍ਰਗਟ ਮਾਰਗ ਦਿਖਾਇਆ ਜਾਪ ਤਾਪ ਕਾਸ਼ ਯੁਕਤ ਨਾ ਮੋਰੀ ਗੁਰ ਨਾਨਕ ਸਰਨਾਗਤ ਤੋਰੀ ਆਸਾ ਮਹੱਲਾ ਪੰਜਵਾ ਤੇ ਪਦੇ ਦੂ ਹਰ ਰਸ ਪੀਵਤ ਸਦਹੀ ਰਾਤਾ ਆਣ ਰਸਾ ਖਿਨ ਮਹਿ ਲਹਿ ਜਾਤਾ ਹਰ ਰਸ ਕੇ ਮਾਤੇ ਮਨ ਸਦਾ ਅਨੰਦ ਆਣ ਰਸਾ ਮਹਿ ਵਿਆਪੈ ਚਿੰਦ ਹਰ ਰਸ ਪੀਵੈ ਅਲਮਸਤ ਮਤਵਾਰਾ ਆਣ ਰਸਾ ਸਭੂ ਸ਼ੀਰੇ ਰਹਾਉ ਹਰ ਰਸ ਕੀ ਕੀਮਤ ਕਹੀ ਨਾ ਜਾਏ ਹਰ ਰਸ ਸਾਧੂ ਹਾਟ ਸਮਾਏ ਲੱਖ ਕਰੋਰੀ ਮਿਲੈ ਨਾ ਕੀ ਜਿਸਹਿ ਪ੍ਰਾਪਤ ਤਿਸ ਹੀ ਦੇਹ ਨਾਨਕ ਚਾਖ ਭਏ ਬਿਸਮਾਦ ਨਾਨਕ ਗੁਰਤੀ ਆਇਆ ਸਾਧ ਈਤ ਊਤ ਕਤ ਛੋੜ ਨਾ ਜਾਏ ਨਾਨਕ ਗੀਦਾ ਹਰ ਰਸ ਮਾਹੀ ਆਸਾ ਮਹੱਲਾ ਪੰਜਵਾ ਕਾਮ ਕ੍ਰੋਧ ਲੋਭ ਮੋਹ ਮਿਟਾਵੈ ਛੁਟਕੈ ਦੁਰਮਤਿ ਆਪਣੀ ਧਾਰੀ ਕੋਏ ਨਿਮਾਣੀ ਸੇਵ ਕਮਾਵਹਿ ਤਾ ਪ੍ਰੀਤਮ ਹੋਵਹਿ ਮਨ ਪਿਆਰੀ ਸੁਣ ਸੁੰਦਰ ਸਾਧੂ ਬਚਨ ਉਧਾਰੀ ਦੁਖ ਭੂਖ ਮਿਟਾ ਤੇਰੋ ਸਹਸਾ ਸੁਖ ਪਾਵਹਿ ਤੂੰ ਸੁਖਮਨ ਨਾਰੀ ਰਹਾਉ ਚਰਨ ਪਖਾਰ ਕਰੂੰ ਗੁਰ ਸੇਵਾ ਆਤਮ ਸੁਧ ਬਿਖ ਇਤਿਆਸ ਨਿਵਾਰੀ ਦਾਸਨ ਕੀ ਹੋਏ ਦਾਸ ਦਾਸਰੀ ਤਾਂ ਪਾਵਹਿ ਸੋਭਾ ਹਰ ਦੁਆਰੀ ਇਹੀ ਅਚਾਰ ਇਹੀ ਵਿਵਹਾਰਾ ਆਗਿਆ ਮਾਨ ਭਗਤ ਹੋਏ ਤੁਮਾਰੀ ਜੋ ਇਹ ਹਮੰਤਰ ਕਮਾਵੇ ਨਾਨਕ ਸੋ ਪੌਜਲ ਪਾਰ ਉਤਾਰੀ ਆਸਾ ਮਹੱਲਾ 5ਵਾਂ ਧੋਪਦੀ ਪਈ ਪ੍ਰਾਪਤ ਮਾਨੁਖ ਦੇਹੁ ਰੀਆ ਗੋਵਨ ਮੇਣਕੀ ਇਹ ਤੇਰੀ ਬਰੀਆ ਅਵਰ ਕਾਜ ਤੇ ਰਹਿ ਕਿਤੇ ਨਾ ਕਾਮ ਮਿਲ ਸਾਜ ਸੰਗਤ ਭਜ ਕੇਵਲ ਨਾਮ ਸਰੰਜਾਮ ਲਾਗ ਭਵਜਲ ਤਰਨ ਕੈ ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਉ ਜਪ ਤਪ ਸੰਜਮ ਧਰਮ ਨਾ ਕਮਾਇ ਸੇਵਾ ਸਾਧ ਨਾ ਜਾਣਿਆ ਹਰ ਰਾਇ ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਾਖੋ ਚਰਮਾ ਹਾਸਾ ਮਹੱਲਾ ਪੰਜਵਾਂ ਤੁਝ ਬਿਨ ਅਵਰ ਨਾਹੀ ਮੈਂ ਦੂਜਾ ਤੂੰ ਮੇਰੇ ਮਨ ਮਾਹੀ ਤੂੰ ਸਾਜਨ ਸੰਗੀ ਪ੍ਰਭ ਮੇਰਾ ਕਾਹੇ ਜੀ ਦਰਾਹੀ ਤੁਮਰੀ ਓਟ ਤੁਮਰੀ ਆਸਾ ਬੈਠਤ ਊਠਤ ਸੋਵਤ ਜਾਗਤ ਵਿਸਰਨਾਹੀ ਤੂੰ ਸਾਸ ਗਰਾਸਾ ਰਹਾਉ ਰਾਖ ਰਾਖ ਸਰਨ ਪ੍ਰਭ ਆਪਣੀ ਅਗਨ ਸਾਗਰ ਵਿਕਰਾਲਾ ਨਾਨਕ ਕੇ ਸੁਖ ਦਾਤੇ ਸਤ ਗੁਰ ਹਮ ਤੁਮਰੇ ਬਾਲ ਗੋਪਾਲਾ ਆਸਾ ਮਹੱਲਾ ਪੰਜਵਾਂ ਹਰ ਜਨ ਲੀਨੇ ਪ੍ਰਭ ਛਡਾਈ ਪ੍ਰੀਤਮ ਸਿਉ ਮੇਰੋ ਮਨ ਮਾਨਿਆ ਤਾਪ ਮੁਵਾ ਬਿਖ ਖਾਏ ਰਹਾਉ ਪਾਲਾ ਤਾਉ ਕਛੂ ਨ ਬਿਆਪੈ ਰਾਮ ਨਾਮ ਗੁਣ ਗਾਏ ਡਾਕੀ ਕੋ ਚਿਤ ਕਛੂ ਨ ਲਾਗੇ ਚਰਨ ਕਮਲ ਸਰਨਾਈ ਸੰਤ ਪ੍ਰਸਾਦ ਭਈ ਕਿਰਪਾਲਾ ਹੋਏ ਆਪ ਸਹਾਈ ਗੁਣ ਨਿਧਾਨ ਨਿਤ ਗਾਵੇ ਨਾਨਕ ਸਹਿ ਸਾ ਦੁਖ ਮਟਾਈ ਆਸਾ ਮਹੱਲਾ ਪੰਜਵਾਂ ਔਖਦ ਖਾਇ ਉਹ ਹਰ ਕੋ ਨਾਉ ਸੁਖ ਪਾਏ ਦੁਖ ਬਿਨ ਸਿਆਥਾਉ ਤਾਪ ਗਿਆ ਬਚਨ ਗੁਰ ਪੂਰੇ ਅਰੰਧ ਭਾਇ ਸਭ ਮਿਟੇ ਵਸੂਰੇ ਰਹਾਉ ਜੀ ਜੰਤ ਸਗਲ ਸੁਖ ਪਾਇਆ ਪਾਰ ਬ੍ਰਹਮ ਨਾਨਕ ਮਨ ਧਾਇਆ ਆਸਾ ਮਹੱਲਾ ਪੰਜਵਾਂ ਬਾਛਤ ਨਾਹੀ ਸੋ 베ਲਾ ਆਈ ਬਿਨੋ ਹੁਕਮੈ ਕਿਉ 부ਜੈ 부ਝਾਈ ਠੰਡੀ ਤਾਤੀ ਮਿੱਟੀ ਖਾਈ ਉਹ ਨਾ ਬਾਲਾ ਬੂਡਾ ਭਾਈ ਰਹਾਉ ਨਾਨਕ ਦਾਸ ਸਾਜ ਸਰਨਾਈ ਗੁਰ ਪ੍ਰਸਾਦ ਭਉ ਪਾਰ ਪਰਾਇ ਆਸਾ ਮਹੱਲਾ ਪੰਜਵਾਂ ਸਦਾ ਸਦਾ ਆਤਮ ਪਰਗਾਸ ਸਾਜ ਸੰਗਤ ਹਰ ਚਰਨ ਨਿਵਾਸ ਰਾਮ ਨਾਮ ਨਿਤ ਜਪ ਮਨ ਮੇਰੇ ਸੀਤਲ ਸ਼ਾਂਤ ਸਦਾ ਸੁਖ ਪਾਵਹਿ ਕਿਲਿਖ ਜਾਹੀ ਸਬੇ ਮਨ ਤੇਰੇ ਰਹਾਉ ਕਹੋ ਨਾਨਕ ਜਾਕੇ ਪੂਰਨ ਕਰਮ ਸਤਗੁਰ ਭੇਟੇ ਪੂਰਨ ਪਾਰ ਬ੍ਰਹਮ ਦੂਜੇ ਘਰ ਕੇ 34 ਆਸਾ ਮਹੱਲਾ ਪੰਜਵਾਂ ਜਾਂ ਕਾ ਹਰਿ ਸਵਾਮੀ ਪ੍ਰਭ 베ਲੀ ਪੀੜ ਗਈ ਫਿਰ ਨਹੀਂ ਦੋਹੇਲੀ ਰਹਾਉ ਕਰ ਕਿਰਪਾ ਚਰਨ ਸੰਗ ਮੇਲੀ ਸੂਖ ਸਹਿਜ ਆਨੰਦ ਸੁਹੇਲੀ ਸਾਧ ਸੰਗ ਗੁਣ ਗਾਏ ਅਤੋਲੀ ਹਰ ਸਿਮਰਤ ਨਾਨਕ ਭਈ ਅਮੋਲੀ ਆਸਾ ਮਹੱਲਾ ਪੰਜਵਾਂ ਕਾਮ ਕ੍ਰੋਧ ਮਾਇਆ ਮਦ ਮਤਸਰ ਇਹ ਖੇਲਤ ਸਭ ਜੂਐ ਹਾਰੇ ਸਤ ਸੰਤੋਖ ਦਇਆ ਧਰਮ ਸੱਚ ਇਹ ਆਪਣੇ ਗ੍ਰਹਿ ਭੀਤਰ ਵਾਰੀ ਜਨਮ ਮਰਨ ਚੁਕੇ ਸਭ ਭਾਰੇ ਮਿਲਤ ਸੰਗ ਭਇਓ ਮਨ ਨਿਰਮਲ ਗੁਰ ਪੂਰੈ ਲੈ ਖਿਨ ਮਹ ਤਾਰੇ ਰਹਾਉ ਸਭ ਕੀ ਰੇਨ ਹੋਏ ਰਹਿ ਮਨੁਆ ਸਗਲੇ ਦੀ ਸਹਿ ਮੀਤ ਪਿਆਰੀ ਸਭ ਮਦੇ ਰਵਿਆ ਮੇਰਾ ਠਾਕੁਰ ਦਾਨ ਦੇਤ ਸਭ ਜੀ ਸਮਾਰੇ ਏਕੋ ਏਕ ਆਪ ਇਕ ਏਕੈ ਏਕੈ ਹੈ ਸਗਲਾ ਪਾਸਾਰੇ ਜਪ ਜਪ ਹੋਏ ਸਗਲ ਸਾਧ ਜਨ ਏਕ ਨਾਮ ਧਿਆਏ ਬਹੁਤ ਉਧਾਰੇ ਗਹਿਰ ਗੰਭੀਰ ਬੇਅੰਤ ਗੁਸਾਈ ਅੰਤ ਨਹੀਂ ਕਿਛ ਪਾਰਾ ਵਾਰੇ ਤੁਮਰੀ ਕਿਰਪਾ ਤੇ ਗੁਣ ਗਾਵੇ ਨਾਨਕ ਧਿਆਏ ਧਿਆਏ ਪ੍ਰਭ ਕੋ ਨਮਸ਼ਕਾਰੀ ਆਸਾ ਮਹੱਲਾ ਪੰਝੁਆ ਤੂੰ ਬੇਅੰਤ ਅਵਗਤ ਆਗੋਚਰ ਇਹੋ ਸਭ ਤੇਰਾ ਆਕਾਰ ਕਿਆ ਹਮ ਜੰਤ ਕਰਹਿ ਚਤਰਾਈ ਜਾਂ ਸਭ ਕਿਸ ਤੁਜੈ ਮਝਾਰ ਮੇਰੇ ਸਤਗੁਰ ਆਪਣੇ ਬਾਲਕ ਰਖੋ ਲੀਲਾ ਧਾਰ ਦੇਹੋ ਸਮਤ ਸਦਾ ਗੁਣ ਗਾਵਾਂ ਮੇਰੇ ਠਾਕੁਰ ਅਗਮ ਅਪਾਰ ਰਹਾਉ ਜੈਸੇ ਜਨਨ ਜਠਰ ਮਹਿ ਪ੍ਰਾਣੀ ਉਹ ਰਹਤਾ ਨਾਮ ਅਧਾਰ ਅਣਦ ਕਰੈ ਸਾਸ ਸਾਸ ਸੁਮਾਰੈ ਨਾ ਪੋਹੈ ਅਗਨਾਰ ਪਰ ਧਨ ਪਰ ਦਾਰਾ ਪਰ ਨਿੰਦਾ ਇਨਸਿਓ ਪ੍ਰੀਤ ਨਵਾਰ ਚਰਨ ਕਮਲ ਸੇਵੀ ਰਿਤੇ ਅੰਤਰ ਗੁਰ ਪੂਰੈ ਕੈ ਆਧਾਰ ਗ੍ਰਹ ਮੰਦਰ ਮਹਿਲਾ ਜੋ ਦੀ ਸਹਿ ਨਾ ਕੋਈ ਸੰਗਾਰ ਜਬ ਲਗ ਜੀਵ ਹੈ ਕਲੀ ਕਾਲ ਮਹਿ ਜਨ ਨਾਨਕ ਨਾਮ ਸੰਹਾਰ ਆਸਾ ਘਰ ਤੀਜਾ ਮਹੱਲਾ ਪੰਜਵਾਂ ਇਕ ਓਅੰਕਾਰ ਸਤਿਗੁਰ ਪ੍ਰਸਾਦ ਰਾਜ ਮਿਲਖ ਜੋਗਨ ਗ੍ਰਹ ਸੋਬਾ ਰੂਪਵੰਤ ਜੋ ਆਨੀ ਬਹੁਤ ਦਰਬ ਹਸਤੀ ਅਰ ਘੋੜੇ ਲਾਲ ਲਾਖ ਬਹਿ ਆਨੀ ਆਗੇ ਦਰਗਹਿ ਕਾਮ ਨਾ ਆਵੇ ਛੋੜ ਚੱਲੈ ਅਬ ਮਹਾਨੀ ਕਾਹੇ ਏਕ ਬਿਨਾ ਚਿਤ ਲਾਈਐ ਊਠਤ ਬੈਠਤ ਸੋਵਤ ਜਾਗਤ ਸਦਾ ਸਦਾ ਹਰ ਧਿਆਈਐ ਰਹਾਉ ਮਹਾ ਬਚਿੱਤਰ ਸੁੰਦਰ ਅਖਾੜੀ ਰਣ ਮਹਿ ਜਿੱਤੇ ਪਵਾੜੀ ਹਉ ਮਾਰੂ ਹਉ ਬੰਦੂ ਛੋਡੋ ਮੁਖ ਤੇ ਏਵ ਬਬਾੜੀ ਆਇਆ ਹੁਕਮ ਪਾਰ ਬ੍ਰਹਮ ਕਾ ਛੋੜ ਚੱਲਿਆ ਏਕ ਦਿਹਾੜੇ ਕਰਮ ਧਰਮ ਜੁਗਤ ਬਹੁ ਕਰਤਾ ਕਰਨੈ ਹਾਰ ਨਾ ਜਾਣੈ ਅਪਦੇਸ਼ ਕਰੈ ਆਪ ਨਾ ਕਮਾਵੈ ਤਤ ਸ਼ਬਦ ਨਾ ਪਛਾਨੈ ਨਾਂਗਾ ਆਇਆ ਨਾਂਗੋ ਜਾਸੀ ਜਿਉ ਹਸਤੀ ਖਾਕ ਛਾਨੈ ਸੰਤ ਸੱਜਣ ਸੁਨੋ ਸਭ ਮੀਤਾ ਝੂਟਾ ਇਹੋ पसारा ਮੇਰੀ ਮੇਰੀ ਕਰ ਕਰ ਡੂਬੇ ਖਪ ਖਪ ਮੋਏ ਗਵਾਰਾ ਗੁਰ ਮਿਲ ਨਾਨਕ ਨਾਮ ਧਿਆਇਆ ਸਾਚ ਨਾਮ ਨਿਸਤਾਰਾ